omshanti. ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮ ਪਿਤਾ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਅਨਾਦਿ ਸਰੂਪ ਦੀ ਸਮ੍ਰਿਤੀ ਦੁਆਰਾ ਸੰਤੁਸ਼ਟਤਾ ਦਾ ਅਨੁਭਵ ਕਰਨ ਵਾਲੇ ਅਤੇ ਕਰਾਉਣ ਵਾਲੇ ਸੰਤੁਸ਼ਟ ਮਣੀ ਭਵ। ਆਪਣੇ ਅਨਾਦਿ ਅਤੇ ਆਦਿ ਸਰੂਪ ਨੂੰ ਸਮ੍ਰਿਤੀ ਵਿੱਚ ਲੈ ਕੇ ਆਓ ਅਤੇ ਉਸੇ ਸਰੂਪ ਵਿੱਚ ਸਥਿਤ ਹੋ ਜਾਓ, ਤਾਂ ਆਪਣੇ ਆਪ ਤੋਂ ਵੀ ਸੰਤੁਸ਼ਟ ਰਹੋਗੇ ਅਤੇ ਔਰਾਂ ਨੂੰ ਵੀ ਸੰਤੁਸ਼ਟਤਾ ਦੀ ਵਿਸ਼ੇਸ਼ਤਾ ਦਾ ਅਨੁਭਵ ਕਰਾ ਸਕੋਗੇ। ਅਸੰਤੁਸ਼ਟਤਾ ਦਾ ਕਾਰਨ ਹੁੰਦਾ ਹੈ ਅਪ੍ਰਾਪਤੀ। ਤੁਹਾਡਾ ਸਲੋਗਨ ਹੈ, ਪਾਣਾ ਸੀ ਜੋ ਪਾ ਲਿਆ। ਬਾਪ ਦਾ ਬਣਨਾ ਅਰਥਾਤ ਵਰਸੇ ਦਾ ਅਧਿਕਾਰੀ ਬਣਨਾ। ਇਸ ਤਰ੍ਹਾਂ ਦੀ ਅਧਿਕਾਰੀ ਆਤਮਾਵਾਂ ਸਦਾ ਭਰਪੂਰ ਅਤੇ ਸੰਤੁਸ਼ਟ ਮਣੀ ਹੋਣਗੀਆਂ। ਅੱਜ ਦਾ vardaan ਸਾਨੂੰ ਸੰਤੁਸ਼ਟਤਾ ਦਾ ਪਾਠ ਪੱਕਾ ਕਰਾ ਰਿਹਾ ਹੈ। ਪਰਮ ਪਿਤਾ ਪਰਮਾਤਮਾ ਨਿਰਾਕਾਰ ਜੋਤੀ ਬਿੰਦੂ ਸਾਨੂੰ ਸਮਝਾ ਰਹੇ ਨੇ ਕਿ ਕਿਸ ਤਰ੍ਹਾਂ ਅਸੀਂ ਆਪਣੇ ਜੀਵਨ ਦੇ ਵਿੱਚ ਸੰਤੁਸ਼ਟਤਾ ਨੂੰ ਲੈ ਕੇ ਆ ਸਕਦੇ ਹਾਂ, ਆਪ ਵੀ ਸੰਤੁਸ਼ਟ ਰਹਿ ਸਕਦੇ ਹਾਂ ਅਤੇ ਦੂਜਿਆਂ ਨੂੰ ਵੀ ਸੰਤੁਸ਼ਟ ਕਰ ਸਕਦੇ ਹਾਂ। ਅਸੰਤੁਸ਼ਟਤਾ ਦਾ ਕਾਰਨ ਕੀ ਹੈ? ਜਿਸ ਤਰ੍ਹਾਂ vardaan ਦੇ ਵਿੱਚ ਪਰਮਾਤਮਾ ਨੇ ਕਿਹਾ ਅਪ੍ਰਾਪਤੀ। ਜਦੋਂ ਅਸੀਂ ਕਿਸੇ ਕਮੀ ਦਾ ਅਨੁਭਵ ਕਰਦੇ ਹਾਂ ਆਪਣੇ ਜੀਵਨ ਦੇ ਵਿੱਚ, ਕਿਸੇ ਕਮਜ਼ੋਰੀ ਨੂੰ ਦੇਖਦੇ ਹਾਂ, ਕਮੀ ਨੂੰ ਦੇਖਦੇ ਹਾਂ, ਫੀਲ ਕਰਦੇ ਹਾਂ, ਤੇ ਸਾਡੇ ਅੰਦਰ ਅਸੰਤੁਸ਼ਟਤਾ ਇਮਰਜ ਹੁੰਦੀ ਹੈ, ਅਨਸੈਟਿਸਫਾਈ ਹੋਣਾ ਸ਼ੁਰੂ ਹੋ ਜਾਂਦੇ ਹਾਂ। ਪਰਮਾਤਮਾ ਕਹਿੰਦੇ ਨੇ ਆਪਣੇ ਭਾਗਯ ਨੂੰ, ਆਪਣੇ ਕਿਸਮਤ ਨੂੰ ਯਾਦ ਕਰੋ, ਤੁਸੀਂ ਕੌਣ ਹੋ। ਜਦੋਂ ਅਸੀਂ ਸਰੀਰ ਨੂੰ ਦੇਖਦੇ ਹਾਂ ਤਾਂ ਸਰੀਰ ਦੇ ਹਿਸਾਬ ਨਾਲ ਤਾਂ ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਡੇ ਕੋਲ ਥੋੜਾ ਹੈ, ਘਰ ਸਾਡਾ ਛੋਟਾ ਹੈ, ਸੁੱਖ ਸਾਧਨ ਸਾਡੇ ਕੋਲ ਘੱਟ ਨੇ। ਪਰ ਜਦੋਂ ਅਸੀਂ ਅਧਿਆਤਮਿਕ ਰੂਪ ਦੇ ਵਿੱਚ ਆਪਣੇ ਆਪ ਨੂੰ ਦੇਖਦੇ ਹਾਂ, ਜਿਹੜੀ ਸਾਡੀ ਓਰੀਜਨਲ ਪਰਸਨੈਲਿਟੀ ਹੈ, ਜਿਸ ਦਾ ਜਿਸ ਲਈ ਕਿਹਾ ਅਨਾਦਿ ਸਰੂਪ, ਆਪਣੇ ਅਨਾਦਿ ਸਰੂਪ ਨੂੰ ਦੇਖੋ। ਅਨਾਦਿ ਸਰੂਪ ਮਾਨਾ ਜਿਹੜਾ ਸਾਡਾ ਸਤ ਸਰੂਪ ਹੈ। ਸਤ ਸਰੂਪ ਕੀ ਹੈ? ਜੋ ਅਸੀਂ ਪੜ੍ਹਦੇ ਹਾਂ ਕਿ ਸਰੀਰ ਨਾਸ਼ਵਾਨ ਹੈ, ਮਿੱਟੀ ਦਾ ਪੁਤਲਾ ਹੈ ਅਤੇ ਆਤਮਾ ਅਵਿਨਾਸ਼ੀ ਹੈ। ਮਤਲਬ ਮੈਂ ਆਤਮਾ ਇਸ ਸਰੀਰ ਨੂੰ ਚਲਾਉਣ ਵਾਲੀ ਹਾਂ। ਪਰਮਾਤਮਾ ਕਹਿੰਦੇ ਨੇ ਤੁਸੀਂ ਆਪਣੇ ਉਸ ਅਨਾਦਿ ਸਰੂਪ ਨੂੰ ਦੇਖੋ ਕਿ ਤੁਸੀਂ ਕੌਣ ਹੋ। ਜਦੋਂ ਅਸੀਂ ਇਹ ਚੀਜ਼ ਨੂੰ ਯਾਦ ਕਰਦੇ ਹਾਂ ਕਿ ਮੈਂ ਆਤਮਾ ਹਾਂ ਅਤੇ ਉਸ ਪਰਮ ਪਿਤਾ ਪਰਮਾਤਮਾ ਦੀ ਸੰਤਾਨ ਹਾਂ ਤੇ ਉਸ ਰੂਪ ਦੇ ਵਿੱਚ ਮੈਂ ਅਧਿਕਾਰੀ ਹਾਂ। ਜਿਸ ਤਰ੍ਹਾਂ ਇਸ ਦੁਨੀਆ ਦੇ ਵਿੱਚ ਵੀ ਕੋਈ ਬਹੁਤ ਵੱਡੇ ਮਿਨਿਸਟਰ ਦਾ ਜਾਂ ਬਹੁਤ ਵੱਡੇ ਬਿਜ਼ਨਸਮੈਨ ਦਾ ਬੱਚਾ ਹੋਵੇ, ਭਾਵੇਂ ਉਹ ਬੱਚਾ ਹਾਲੇ ਛੋਟਾ ਹੈ, ਉਹਦੇ ਕੋਲ ਕੋਈ ਪ੍ਰਾਪਰਟੀ ਨਹੀਂ ਹੈ, ਉਹਦੇ ਕੋਲ ਕੋਈ ਬਹੁਤ ਵੱਡੀ ਗੱਡੀ ਨਹੀਂ ਹੈ, ਲੇਕਿਨ ਉਹ ਫਿਰ ਵੀ ਆਪਣੇ ਬਾਪ ਦੀ ਗੱਡੀ ਨੂੰ ਵੇਖ ਕੇ ਵੀ ਨਸ਼ੇ ਵਿੱਚ ਰਹਿੰਦਾ ਹੈ ਕਿ ਸਾਡੀ ਗੱਡੀ ਹੈ। ਆਪਣੇ ਬਾਪ ਦੀ ਪ੍ਰਾਪਰਟੀ ਨੂੰ ਦੇਖ ਕੇ ਵੀ ਨਸ਼ੇ ਵਿੱਚ ਰਹਿੰਦਾ ਹੈ ਕਿ ਸਾਡੀ ਪ੍ਰਾਪਰਟੀ ਹੈ। ਹਾਲਾਂਕਿ ਚਾਹੇ ਉਹਦੇ ਨਾਮ ਤੇ ਹਾਲੇ ਕੁਝ ਨਹੀਂ ਹੈ, ਲੇਕਿਨ ਉਸਦੇ ਅੰਦਰ ਨਸ਼ਾ ਰਹਿੰਦਾ ਹੈ ਕਿ ਮੇਰੇ ਬਾਪ ਦੇ ਕੋਲ ਇੰਨਾ ਸਭ ਕੁਝ ਹੈ, ਇਹ ਸਭ ਕੁਝ ਮੇਰਾ ਹੀ ਹੈ।
ਪਰਮਾਤਮਾ ਵੀ ਅੱਜ ਦੇ vardaan ਦੇ ਵਿੱਚ ਸਾਨੂੰ ਯਾਦ ਕਰਾ ਰਹੇ ਨੇ ਕਿ ਆਪਣੇ ਆਪ ਨੂੰ ਸੰਤੁਸ਼ਟ ਕਰਨ ਲਈ ਸਭ ਤੋਂ ਪਹਿਲਾਂ ਆਪਣੇ ਇਸ ਵਿਚਾਰ ਨੂੰ ਪਰਿਵਰਤਨ ਕਰੋ ਕਿ ਮੈਂ ਸਰੀਰ ਨਹੀਂ, ਮੈਂ ਆਤਮਾ ਹਾਂ। ਜਦੋਂ ਆਤਮਿਕ ਰੂਪ ਦੇ ਵਿੱਚ, ਆਪਣੇ ਇਸ ਅਨਾਦਿ ਰੂਪ ਦੇ ਵਿੱਚ, ਜਿਹੜਾ ਸਾਡਾ ਸਤ ਰੂਪ ਪਰਮ ਧਾਮ ਸੱਚਖੰਡ ਦਾ ਜਿਹੜਾ ਸਾਡਾ ਰੂਪ ਹੈ, ਜਿਸ ਰੂਪ ਵਿੱਚ ਅਸੀਂ ਇਸ ਧਰਤੀ ਤੇ ਆਏ ਸੀ, ਉਹ ਰੂਪ ਸਾਡਾ ਜੋਤੀ ਬਿੰਦੂ, ਉਸ ਰੂਪ ਨੂੰ ਦੇਖਣਾ ਸ਼ੁਰੂ ਕਰੋ ਤਾਂ ਤੁਸੀਂ ਆਪਣੇ ਆਪ ਨੂੰ ਭਰਪੂਰ ਫੀਲ ਕਰਨਾ ਸ਼ੁਰੂ ਕਰੋਗੇ। ਕਿਉਂਕਿ ਜਦੋਂ ਅਸੀਂ ਯਾਦ ਕਰਦੇ ਹਾਂ, ਤੂੰ ਮਾਤ ਪਿਤਾ ਅਸੀਂ ਬਾਲਕ ਤੇਰੇ, ਤੁਮ ਹੀ ਹੋ ਮਾਤਾ ਪਿਤਾ ਤੁਮ ਹੀ ਹੋ, ਮਾਨਾ ਮੈਂ ਆਤਮਾ ਪਰਮ ਪਿਤਾ ਪਰਮਾਤਮਾ ਦੀ ਸੰਤਾਨ ਹਾਂ। ਅਤੇ ਪਰਮਾਤਮਾ ਦੇ ਲਈ ਕੀ ਕਿਹਾ? ਉਹ ਗੁਣਾਂ ਦਾ ਸਾਗਰ ਹੈ, ਸ਼ਾਂਤੀ ਦਾ ਸਾਗਰ ਹੈ, ਪ੍ਰੇਮ ਦਾ ਸਾਗਰ ਹੈ, ਆਨੰਦ ਦਾ ਸਾਗਰ ਹੈ, ਸਰਵ ਸ਼ਕਤੀਵਾਨ ਹੈ। ਜਦੋਂ ਇੰਨੇ ਉੱਚੇ ਪਿਤਾ ਦੀ ਮੈਂ ਸੰਤਾਨ ਹਾਂ, ਮੇਰੇ ਕੋਲ ਅਪ੍ਰਾਪਤੀ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ, ਮੇਰੇ ਕੋਲ ਕਿਸੇ ਗੁਣ ਦੀ ਕਮੀ, ਕੋਈ ਸ਼ਕਤੀ ਦੀ ਕਮੀ ਹੋ ਹੀ ਨਹੀਂ ਸਕਦੀ। ਇਸ ਕਰਕੇ ਸਭ ਤੋਂ ਪਹਿਲਾਂ ਆਪਣਾ ਵਿਚਾਰ ਪਰਿਵਰਤਨ ਕਰੋ, ਆਪਣੇ ਅਸਤ ਸਰੂਪ ਨੂੰ ਦੇਖੋ। ਫਿਰ ਦੂਸਰਾ ਜਿਹੜਾ ਸਾਡਾ ਆਦਿ ਸਰੂਪ ਹੈ, ਜਦੋਂ ਅਸੀਂ ਸੰਸਾਰ ਦੇ ਵਿੱਚ ਆਏ ਸੀ, ਅੱਜ ਜੋ ਹਾਲਾਤ ਦਿਖਾਈ ਦੇ ਰਹੇ ਨੇ, ਸਾਡਾ ਰੂਪ ਇਹ ਨਹੀਂ ਸੀ। ਪਰਮਾਤਮਾ ਨੇ ਸਾਨੂੰ ਬਹੁਤ ਭਰਪੂਰ ਕਰਕੇ ਭੇਜਿਆ ਸੀ। ਜਿਵੇਂ ਬੱਚਾ ਵੀ ਘਰ ਦੇ ਵਿੱਚ ਜਨਮ ਲੈਂਦਾ ਹੈ ਤੇ ਕਦੇ ਉਹਨੂੰ ਇਹ ਨਹੀਂ ਕਹਿੰਦੇ ਕਿ ਇਹ ਖਾਲੀ ਹੱਥ ਆਇਆ ਹੈ। ਛੋਟਾ ਬੱਚਾ ਹੈ, ਕਹਿਣਗੇ ਆਪਣੀ ਕਿਸਮਤ ਆਪਣੇ ਨਾਲ ਲੈ ਕੇ ਆਇਆ ਹੈ। ਉਹ ਬੱਚਾ ਵੀ ਖਾਲੀ ਨਹੀਂ ਆਇਆ, ਆਪਣੀ ਕਿਸਮਤ ਮਤਲਬ ਆਪਣੇ ਕਰਮ ਨਾਲ ਲੈ ਕੇ ਆਇਆ ਹੈ। ਇਸੇ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਜਦੋਂ ਤੁਸੀਂ ਵੀ ਸ੍ਰਿਸ਼ਟੀ ਦੇ ਉੱਤੇ ਆਏ ਸੀ, ਤੁਸੀਂ ਖਾਲੀ ਨਹੀਂ ਸੀਗੇ, ਤੁਸੀਂ ਵੀ ਭਰਪੂਰ ਆਏ ਸੀ। ਇਸ ਕਰਕੇ ਜਦੋਂ ਆਦਿ ਰੂਪ ਅਸੀਂ ਦੇਖਦੇ ਹਾਂ, ਸਤਯੁਗ, ਜਦੋਂ ਸ੍ਰਿਸ਼ਟੀ ਦਾ ਆਦਿ ਕਾਲ ਸੀ, ਸਤਯੁਗ ਸੀ, ਉਸ ਟਾਈਮ ਵਿੱਚ ਜਿਹੜੇ ਰਹਿਣ ਵਾਲੇ ਸੀ ਦੇਵੀ ਦੇਵਤਾ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਕਹਿੰਦੇ ਸਰਵ ਗੁਣ ਸੰਪੰਨ, ਸੋਲਾਂ ਕਲਾ ਸੰਪੂਰਨ, ਸੰਪੂਰਨ ਨਿਰਵਿਕਾਰੀ, ਗੁਣਾਂ ਅਤੇ ਸ਼ਕਤੀਆਂ ਨਾਲ ਭਰਪੂਰ ਸੀਗੀਆਂ ਉਹ ਆਤਮਾਵਾਂ ਜਿਹੜੀ ਆਦਿ ਕਾਲ ਦੇ ਵਿੱਚ ਆਈਆਂ, ਆਰੰਭ ਦੇ ਵਿੱਚ ਆਈਆਂ, ਸਤਯੁਗ ਦੇ ਵਿੱਚ ਆਈਆਂ। ਪਰਮਾਤਮਾ ਕਹਿੰਦੇ ਨੇ ਆਪਣੇ ਉਸ ਆਦਿ ਸਰੂਪ ਨੂੰ ਯਾਦ ਕਰੋ ਅਤੇ ਆਪਣੇ ਅਨਾਦਿ ਸਰੂਪ ਨੂੰ ਯਾਦ ਕਰੋ। ਆਤਮਿਕ ਰੂਪ ਦੇ ਵਿੱਚ ਉਸ ਪਰਮਾਤਮਾ ਦੀ ਸੰਤਾਨ ਹੋਣ ਦੇ ਨਾਤੇ ਵੀ ਤੁਸੀਂ ਭਰਪੂਰ ਹੋ ਅਤੇ ਆਪਣੇ ਉਸ ਆਦਿ ਕਾਲ ਦੇ ਸਰੂਪ ਨੂੰ ਯਾਦ ਕਰੋ, ਜਦੋਂ ਖੇਡ ਖੇਡਣ ਆਏ ਸੀ ਤਾਂ ਵੀ ਖਾਲੀ ਨਹੀਂ ਸੀਗੇ, ਆਪਣੇ ਗੁਣ, ਆਪਣੀ ਸ਼ਕਤੀਆਂ, ਆਪਣੇ ਚੰਗੇ ਸ਼੍ਰੇਸ਼ਟ ਕਰਮ ਜਿਹੜੇ ਸੀ ਉਹ ਨਾਲ ਲੈ ਕੇ ਆਏ ਸੀ। ਅਸੀਂ ਭਰਪੂਰ ਸੀਗੇ, ਅੱਜ ਵੀ ਭਰਪੂਰ ਹੈਗੇ ਹਾਂ, ਅੱਗੇ ਵੀ ਅਸੀਂ ਭਰਪੂਰ ਰਹਾਂਗੇ। ਇਸ ਸੰਕਲਪ ਨੂੰ ਜਦੋਂ ਅਸੀਂ ਆਪਣੀ ਬੁੱਧੀ ਦੇ ਵਿੱਚ ਰੱਖਾਂਗੇ ਤੇ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਜੀਵਨ ਦੇ ਵਿੱਚ ਸਾਨੂੰ ਪਰੇਸ਼ਾਨ ਕਰਦੀਆਂ ਨੇ ਜਾਂ ਅਪ੍ਰਾਪਤੀ ਦਾ ਅਨੁਭਵ ਕਰਾਉਂਦੀਆਂ ਨੇ, ਅਸੀਂ ਉਹਨਾਂ ਦੇ ਵਿੱਚੋਂ ਕ੍ਰਾਸ ਈਜ਼ੀਲੀ ਕਰ ਸਕਦੇ ਹਾਂ, ਆਪ ਵੀ ਸੰਤੁਸ਼ਟ ਰਹਿ ਸਕਦੇ ਹਾਂ ਅਤੇ ਦੂਜਿਆਂ ਨੂੰ ਵੀ ਸੰਤੁਸ਼ਟ ਕਰ ਸਕਦੇ ਹਾਂ। omshanti.